ਚਾਵਾਂ ਨਾਲ ਬਣਾਏ ਹੋਏ ਘਰ ਦੇ ਵਿੱਚ ਵਸਣਾ ਨਸੀਬ ਨਾ ਹੋਇਆ, ਅਧੂਰੀਆਂ ਰਹੀਆਂ ਖੁਸ਼ੀਆਂ, ਛਾ ਗਿਆ ਏ ਮਾਤਮ ਤੇ ਘਰ ਵਿੱਚ ਵਿਛ ਗਏ ਨੇ ਸੱਥਰ। ਜੀ ਹਾਂ, ਅਜਿਹੀ ਇੱਕ ਦੁਰਘਟਨਾ ਡੇਰਾਬੱਸੀ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਜੋੜੇ ਦੀ ਦਰਦਨਾਕ ਮੌਤ ਹੋ ਗਈ ਹੈ। ਇਸ ਜੋੜੇ ਦੇ ਵੱਲੋਂ ਇੱਕ ਨਵਾਂ ਘਰ ਬਣਾਇਆ ਗਿਆ ਸੀ। ਇਸ ਤੋਂ ਪਹਿਲਾਂ ਕਿ ਉਹ ਇਸ ਘਰ ਦੇ ਵਿੱਚ ਸ਼ਿਫਟ ਹੁੰਦੇ, ਇਸ ਤੇ ਵਸਦੇ, ਇਸ ਤੋਂ ਪਹਿਲਾਂ ਹੀ ਇਹ ਦੋਨੋਂ ਰੱਬ ਨੂੰ ਪਿਆਰੇ ਹੋ ਗਏ ਨੇ। ਉਹਨਾਂ ਦੇ ਘਰ ਦੀਆਂ ਖੁਸ਼ੀਆਂ ਮਾਤਮ ਦੇ ਵਿੱਚ ਬਦਲ ਗਈਆਂ ਨੇ ਤੇ ਘਰ ਦੇ ਵਿੱਚ ਸੱਥਰ ਵਿਛ ਗਏ ਨੇ। ਦੱਸ ਦਈਏ ਕਿ ਇਹ ਜਿਹੜੀ ਦੁਰਘਟਨਾ ਹੈ, ਇਹ ਅੰਬਾਲਾ ਹਾਈਵੇ ਤੇ ਘੱਗਰ ਪੁਲ ਤੋਂ ਪਹਿਲਾਂ ਰਿਲਾਇੰਸ ਪੈਟਰੋਲ ਪੰਪ ਦੇ ਨੇੜੇ ਵਾਪਰੀ ਹੈ, ਜਿੱਥੇ ਕਿ ਇੱਕ ਜੋੜਾ ਆਪਣੀ ਐਕਟਿਵਾ ਤੇ ਸਵਾਰ ਹੋ ਕੇ ਆਪਣੇ ਪੁੱਤਰ ਨੂੰ ਮਿਲ ਕੇ ਵਾਪਸ ਆ ਰਿਹਾ ਸੀ, ਜਿਸ ਦੇ ਦੌਰਾਨ ਹੀ ਉਹਨਾਂ ਦੇ ਨਾਲ ਇਹ ਇੱਕ ਹਾਦਸਾ ਵਾਪਰਦਾ ਹੈ, ਜਿਸ ਦੇ ਵਿੱਚ ਇਹਨਾਂ ਦੋਨਾਂ ਦੀ ਮੌਤ ਹੋ ਜਾਂਦੀ ਹੈ। ਦੱਸ ਦਈਏ ਕਿ ਇਹ ਸੜਕੀ ਹਾਦਸਾ ਬੀਤੀ ਰਾਤ ਨੂੰ ਅੱਠ ਵਜੇ ਵਾਪਰਿਆ, ਜਦੋਂ ਕਿ ਇੱਕ ਐਕਟਿਵਾ ਸਵਾਰ ਜੋੜੇ ਨੂੰ ਇੱਕ ਟਿੱਪਰ ਦੇ ਵੱਲੋਂ ਟੱਕਰ ਮਾਰੀ ਜਾਂਦੀ ਹੈ ਤੇ ਦੋਨੋਂ ਐਕਟਿਵਾ ਤੋਂ ਹੇਠਾਂ ਡਿੱਗ ਪੈਂਦੇ ਨੇ। ਐਕਟਿਵਾ ਇੱਕ ਸਾਈਡ ਤੇ ਡਿੱਗਦੀ ਹੈ ਤੇ ਉਹਨਾਂ ਦੋਨਾਂ ਦੇ ਉੱਪਰ ਦੀ ਜਿਹੜਾ ਉਹ ਟਿੱਪਰ ਲੰਘ ਜਾਂਦਾ ਹੈ, ਜਿਸ ਕਰਕੇ ਉਹਨਾਂ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ ਹੈ। ਦੱਸ ਦਈਏ ਕਿ ਇਹਨਾਂ ਦੀ ਪਛਾਣ ਕੌਸ਼ਲ ਦੇਵੀ ਤੇ ਧੂਮ ਸਿੰਘ ਦੇ ਵਜੋਂ ਹੋਈ ਹੈ, ਜਿਹੜੇ ਕਿ ਪਿੰਡ ਮੌਲੀ ਗਾਜਰਾਂ ਦੇ ਰਹਿਣ ਵਾਲੇ ਨੇ। ਇੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਇਸ ਜੋੜੇ ਦੇ ਵੱਲੋਂ ਜਿਹੜਾ ਹੁਣ ਇਸ ਵਕਤ ਉਹਨਾਂ ਨੇ ਭਾਂਖਰਪੁਰ ਪਿੰਡ ਦੇ ਵਿੱਚ ਆਪਣਾ ਇੱਕ ਨਵਾਂ ਘਰ ਬਣਾਇਆ ਸੀ ਤੇ ਉਹ ਹੁਣ ਭਾਂਖਰਪੁਰ ਦੇ ਵਿੱਚ ਹੀ ਕਿਰਾਏ ਤੇ ਰਹਿੰਦੇ ਸਨ ਤੇ ਪਿੰਡ ਮੌਲੀ ਗਾਜਰਾਂ ਦੇ ਵਿੱਚ ਉਹਨਾਂ ਦਾ ਪੁੱਤਰ ਰਹਿੰਦਾ ਸੀ, ਜਿਸ ਨੂੰ ਉਹ ਮਿਲ ਕੇ ਵਾਪਸ ਆ ਰਹੇ ਸਨ। ਇਸ ਪਰਿਵਾਰ ਨੂੰ ਆਪਣੇ ਨਵੇਂ ਬਣਾਏ ਹੋਏ ਘਰ ਦਾ ਬਹੁਤ ਜ਼ਿਆਦਾ ਚਾਅ ਸੀ। ਇਸ ਤੋਂ ਪਹਿਲਾਂ ਕਿ ਇਹ ਜੋੜਾ ਆਪਣੇ ਨਵੇਂ ਘਰ ਦੇ ਵਿੱਚ ਸ਼ਿਫਟ ਹੁੰਦਾ, ਉੱਥੇ ਜਾ ਕੇ ਖੁਸ਼ੀਆਂ ਮਨਾਉਂਦਾ, ਆਪਣੇ ਚਾਵਾਂ ਨੂੰ ਪੂਰੇ ਕਰਦਾ, ਇਸ ਤੋਂ ਪਹਿਲਾਂ ਹੀ ਇਹ ਦੋਨੋਂ ਜਾਣੇ ਰੱਬ ਨੂੰ ਪਿਆਰੇ ਹੋ ਗਏ ਨੇ। ਦੱਸ ਦਈਏ ਕਿ ਇੱਥੇ ਇਹ ਜਾਣਕਾਰੀ ਮਿਲੀ ਹੈ ਕਿ ਜਦੋਂ ਇਹ ਸੜਕੀ ਹਾਦਸਾ ਵਾਪਰਿਆ ਤੇ ਇੱਥੇ ਬਹੁਤ ਜ਼ਿਆਦਾ ਸੜਕ ਦੇ ਉੱਪਰ ਖੂਨ ਹੀ ਖੂਨ ਖਿਲਰਿਆ ਹੋਇਆ ਸੀ, ਕਿਉਂਕਿ ਜਦੋਂ ਟਿੱਪਰ ਦੇ ਨਾਲ ਇਹਨਾਂ ਦੀ ਟੱਕਰ ਹੁੰਦੀ ਹੈ, ਟਿੱਪਰ ਨੇ ਇਹਨਾਂ ਨੂੰ ਬਿਲਕੁਲ ਹੀ ਬੁਰੀ ਤਰ੍ਹਾਂ ਦੇ ਨਾਲ ਦਰੜ ਦਿੱਤਾ ਹੈ ਤੇ ਜਿਹੜਾ ਟਿੱਪਰ ਦਾ ਚਾਲਕ ਹੈ ਉਹ ਮੌਕੇ ਤੋਂ ਹੀ ਫਰਾਰ ਹੋ ਗਿਆ ਹੈ। ਦੱਸਿਆ ਜਾ ਰਿਹਾ ਕਿ ਸੜਕ ਦੇ ਉੱਪਰ ਹਰ ਪਾਸੇ ਖੂਨ ਹੀ ਖੂਨ ਖਿਲਰਿਆ ਹੋਇਆ ਸੀ ਤੇ ਇਹਨਾਂ ਨੇ ਕੋਈ ਦੂਜਾ ਸਾਹ ਵੀ ਨਾ ਲਿਆ ਤੇ ਇਹਨਾਂ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਇੱਥੇ ਦੱਸਦੀ ਹੈ ਕਿ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਦੋਨਾਂ ਦੀਆਂ ਲਾਸ਼ਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਰੱਖਿਆ ਗਿਆ ਹੈ, ਜਿੱਥੇ ਕਿ ਇਹਨਾਂ ਦਾ ਪੋਸਟਮਾਰਟਮ ਕੀਤਾ ਜਾਵੇਗਾ। ਉਸ ਤੋਂ ਬਾਅਦ ਇਹਨਾਂ ਦਾ ਜਿਹੜਾ ਪੁੱਤਰ ਹੈ ਜਾਂ ਹੋਰ ਪਰਿਵਾਰਕ ਮੈਂਬਰ ਨੇ, ਉਸ ਤੋਂ ਬਾਅਦ ਇਹਨਾਂ ਦੀਆਂ ਲਾਸ਼ਾਂ ਉਹਨਾਂ ਨੂੰ ਸੌਂਪ ਦਿੱਤੀਆਂ ਜਾਣਗੀਆਂ ਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਕਾਰਵਾਈ ਵੀ ਕੀਤੀ ਜਾ ਰਹੀ ਹੈ। ਇਹ ਪਰਿਵਾਰ ਜਿਸ ਨੇ ਇੱਕ ਨਵਾਂ ਘਰ ਬਣਾਇਆ ਸੀ, ਉਸ ਘਰ ਦੇ ਵਿੱਚ ਇਹਨਾਂ ਨੇ ਕੁਝ ਸਮੇਂ ਬਾਅਦ ਸ਼ਿਫਟ ਹੋ ਜਾਣਾ ਸੀ ਤੇ ਇਹ ਦੱਸਿਆ ਜਾ ਰਿਹਾ ਹੈ ਕਿ ਇਸ ਪਰਿਵਾਰ ਦੇ ਵੱਲੋਂ ਇਸ ਘਰ ਨੂੰ ਬੜੇ ਹੀ ਚਾਵਾਂ ਮਲਾਰਾਂ ਦੇ ਨਾਲ ਬਣਾਇਆ ਗਿਆ ਸੀ। ਬਹੁਤ ਜ਼ਿਆਦਾ ਖੁਸ਼ੀਆਂ ਮਨਾਉਣ ਦਾ ਚਾਹਵਾਨ ਸੀ ਪਰਿਵਾਰ, ਕਿ ਇਹ ਚਾਹੁੰਦੇ ਸੀ ਕਿ ਆਪਣੇ ਨਵੇਂ ਬਣੇ ਘਰ ਦੇ ਵਿੱਚ ਜਾ ਕੇ ਖੁਸ਼ੀਆਂ ਮਨਾਉਣਗੇ, ਉੱਥੇ ਵਸਣਗੇ। ਇਸ ਤੋਂ ਪਹਿਲਾਂ ਕਿ ਉਹਨਾਂ ਦੇ ਘਰ ਵਿੱਚ ਇਹ ਖੁਸ਼ੀਆਂ ਆਉਂਦੀਆਂ, ਉਹਨਾਂ ਦੀ ਦਰਦਨਾਕ ਮੌਤ ਹੋ ਗਈ ਹੈ। ਉਹਨਾਂ ਦੇ ਘਰ ਵਿੱਚ ਮਾਤਮ ਛਾ ਗਿਆ ਹੈ ਤੇ ਸੱਥਰ ਵਿਛੇ ਹੋਏ ਨੇ। ਇਸ ਵੇਲੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਗਈ ਹੈ ਤੇ ਜਿਹੜਾ ਟਿੱਪਰ ਚਾਲਕ ਹੈ, ਜਿਹੜਾ ਕਿ ਮੌਕੇ ਤੋਂ ਫਰਾਰ ਹੋ ਗਿਆ, ਉਸ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।